navjot sidhu ਦੇ ਪਰਿਵਾਰ ਨੂੰ ਵੱਡਾ ਝਟਕਾ ਲੱਗਾ ਤੇ ਝਟਕਾ ਉਹਨਾਂ ਦੇ ਹੀ ਕਿਸੇ ਕਰੀਬੀ ਨੇ ਦਿੱਤਾ। ਦੱਸ ਦਈਏ ਕਿ ਨਵਜੋਤ ਕੌਰ ਸਿੱਧੂ ਦੇ ਨਾਲ ਕਿਹਾ ਜਾ ਰਿਹਾ ਕਿ ਦੋ ਕਰੋੜ ਰੁਪਏ ਦੀ ਠੱਗੀ ਵੱਜੀ ਹੈ। ਇਹ ਠੱਗੀ ਉਹਨਾਂ ਦੇ ਹੀ ਨਿੱਜੀ ਸਹਾਇਕ ਯਾਨੀ ਕਿ ਪੀਏ ਤੇ ਉਸਦੇ ਸਾਥੀਆਂ ਨੇ ਮਾਰੀ ਹੈ। ਦਰਅਸਲ ਮੀਡੀਆ ਰਿਪੋਰਟਸ ਦੇ ਮੁਤਾਬਕ ਨਵਜੋਤ ਕੌਰ ਸਿੱਧੂ ਨੇ ਸ਼ਿਕਾਇਤ ਦਿੱਤੀ ਹੈ ਕਿ ਉਹਨਾਂ ਦੇ ਨਿੱਜੀ ਸਹਾਇਕ ਤੇ ਉਸਦੇ ਸਾਥੀਆਂ ਨੇ ਉਹਨਾਂ ਨੂੰ ਜਾਣਕਾਰੀ ਦਿੱਤੀ ਸੀ ਕਿ ਐਨਆਰਆਈ ਨੇ ਇੱਕ ਸ਼ੋਰੂਮ ਆਪਣੇ ਰਿਸ਼ਤੇਦਾਰਾਂ ਦੇ ਦੁਆਰਾ ਵੇਚਣਾ ਲਾਇਆ ਹੋਇਆ ਹੈ, ਜਿਸ ਦੀ ਕੀਮਤ ਜਿਹੜੀ ਹੈ ਨਾਜਾਇਜ਼ ਹੈ ਤੇ ਉਸ ਦੀ ਅਗਾਊ ਕੀਮਤ ਵੀ ਮੰਗੀ ਹੈ, ਜਿਸ ਨੂੰ ਲੈ ਕੇ ਨਵਜੋਤ ਕੌਰ ਸਿੱਧੂ ਨੇ ਇੱਕ ਕਰੋੜ ਰੁਪਏ ਉਹਨਾਂ ਦੇ ਮਾਲਿਕ ਦੇ ਬੈਂਕ ਖਾਤੇ ਦੇ ਵਿੱਚ ਟ੍ਰਾਂਸਫਰ ਕਰਾ ਦਿੱਤੇ। ਇੱਕ ਕਰੋੜ ਰੁਪਏ ਤੋਂ ਵੱਧ ਕਿਹਾ ਜਾ ਰਿਹਾ ਕਿ ਕੀਮਤ ਜਿਹੜੀ ਉਹ ਟ੍ਰਾਂਸਫਰ ਕਰਵਾਈ ਗਈ ਸੀ ਤੇ ਬਾਕੀ ਰਕਮ ਉਹਨਾਂ ਨੇ ਚੈੱਕ ਦੇ ਰਾਹੀਂ ਅਦਾ ਕੀਤੀ ਤੇ ਇਹ ਚੈੱਕ ਜਿਹੜਾ ਉਹਨਾਂ ਦੇ ਨਿੱਜੀ ਸਹਾਇਕ ਨੇ ਪਹਿਲਾਂ ਕੈਸ਼ ਕਰਵਾਇਆ ਤੇ ਫਿਰ ਉਹਨਾਂ ਨੇ ਇਹ ਪੈਸੇ ਅੱਗੇ ਬੈਂਕ ਖਾਤੇ ਦੇ ਵਿੱਚ ਟ੍ਰਾਂਸਫਰ ਕਰਾਏ। ਪਰ ਕਿਹਾ ਜਾ ਰਿਹਾ ਹੈ ਕਿ ਇਹ ਜਿਹੜੇ ਪੈਸੇ ਸੀ ਉਹਨਾਂ ਦੇ ਨਿੱਜੀ ਸਹਾਇਕ ਤੇ ਉਸਦੇ ਸਾਥੀਆਂ ਨੇ ਹੋਰ ਮੰਤਵ ਲਈ ਵਰਤੇ, ਜਿਸ ਤੋਂ ਬਾਅਦ ਨਵਜੋਤ ਕੌਰ ਸਿੱਧੂ ਨੂੰ ਪਤਾ ਲੱਗਾ ਕਿ ਉਹਨਾਂ ਦੇ ਨਾਲ ਠੱਗੀ ਮਾਰੀ ਗਈ ਹੈ, ਲਗਭਗ ਲਗਭਗ ਦੋ ਕਰੋੜ ਦੀ ਠੱਗੀ ਮਾਰੀ ਗਈ, ਜਿਸ ਤੋਂ ਬਾਅਦ ਨਵਜੋਤ ਕੌਰ ਸਿੱਧੂ ਨੇ ਸ਼ਿਕਾਇਤ ਦਰਜ ਕਰਵਾਈ ਹੈ ਤੇ ਹੁਣ ਪੁਲਿਸ ਇਸ ਸ਼ਿਕਾਇਤ ਦੇ ਉੱਤੇ ਕੀ ਕਾਰਵਾਈ ਕਰਦੀ ਹੈ ਦੇਖਣਾ ਹੋਵੇਗਾ। navjot sidhu ਦੇ ਪਰਿਵਾਰ ਨੂੰ ਵੱਡਾ ਝਟਕਾ ਲੱਗਾ ਤੇ ਝਟਕਾ ਉਹਨਾਂ ਦੇ ਹੀ ਕਿਸੇ ਕਰੀਬੀ ਨੇ ਦਿੱਤਾ। ਦੱਸ ਦਈਏ ਕਿ ਨਵਜੋਤ ਕੌਰ ਸਿੱਧੂ ਦੇ ਨਾਲ ਕਿਹਾ ਜਾ ਰਿਹਾ ਕਿ ਦੋ ਕਰੋੜ ਰੁਪਏ ਦੀ ਠੱਗੀ ਵੱਜੀ ਹੈ। ਇਹ ਠੱਗੀ ਉਹਨਾਂ ਦੇ ਹੀ ਨਿੱਜੀ ਸਹਾਇਕ ਯਾਨੀ ਕਿ ਪੀਏ ਤੇ ਉਸਦੇ ਸਾਥੀਆਂ ਨੇ ਮਾਰੀ ਹੈ। ਦਰਅਸਲ ਮੀਡੀਆ ਰਿਪੋਰਟਸ ਦੇ ਮੁਤਾਬਕ ਨਵਜੋਤ ਕੌਰ ਸਿੱਧੂ ਨੇ ਸ਼ਿਕਾਇਤ ਦਿੱਤੀ ਹੈ ਕਿ ਉਹਨਾਂ ਦੇ ਨਿੱਜੀ ਸਹਾਇਕ ਤੇ ਉਸਦੇ ਸਾਥੀਆਂ ਨੇ ਉਹਨਾਂ ਨੂੰ ਜਾਣਕਾਰੀ ਦਿੱਤੀ ਸੀ ਕਿ ਐਨਆਰਆਈ ਨੇ ਇੱਕ ਸ਼ੋਰੂਮ ਆਪਣੇ ਰਿਸ਼ਤੇਦਾਰਾਂ ਦੇ ਦੁਆਰਾ ਵੇਚਣਾ ਲਾਇਆ ਹੋਇਆ ਹੈ, ਜਿਸ ਦੀ ਕੀਮਤ ਜਿਹੜੀ ਹੈ ਨਾਜਾਇਜ਼ ਹੈ ਤੇ ਉਸ ਦੀ ਅਗਾਊ ਕੀਮਤ ਵੀ ਮੰਗੀ ਹੈ, ਜਿਸ ਨੂੰ ਲੈ ਕੇ ਨਵਜੋਤ ਕੌਰ ਸਿੱਧੂ ਨੇ ਇੱਕ ਕਰੋੜ ਰੁਪਏ ਉਹਨਾਂ ਦੇ ਮਾਲਿਕ ਦੇ ਬੈਂਕ ਖਾਤੇ ਦੇ ਵਿੱਚ ਟ੍ਰਾਂਸਫਰ ਕਰਾ ਦਿੱਤੇ। ਇੱਕ ਕਰੋੜ ਰੁਪਏ ਤੋਂ ਵੱਧ ਕਿਹਾ ਜਾ ਰਿਹਾ ਕਿ ਕੀਮਤ ਜਿਹੜੀ ਉਹ ਟ੍ਰਾਂਸਫਰ ਕਰਵਾਈ ਗਈ ਸੀ ਤੇ ਬਾਕੀ ਰਕਮ ਉਹਨਾਂ ਨੇ ਚੈੱਕ ਦੇ ਰਾਹੀਂ ਅਦਾ ਕੀਤੀ ਤੇ ਇਹ ਚੈੱਕ ਜਿਹੜਾ ਉਹਨਾਂ ਦੇ ਨਿੱਜੀ ਸਹਾਇਕ ਨੇ ਪਹਿਲਾਂ ਕੈਸ਼ ਕਰਵਾਇਆ ਤੇ ਫਿਰ ਉਹਨਾਂ ਨੇ ਇਹ ਪੈਸੇ ਅੱਗੇ ਬੈਂਕ ਖਾਤੇ ਦੇ ਵਿੱਚ ਟ੍ਰਾਂਸਫਰ ਕਰਾਏ। ਪਰ ਕਿਹਾ ਜਾ ਰਿਹਾ ਹੈ ਕਿ ਇਹ ਜਿਹੜੇ ਪੈਸੇ ਸੀ ਉਹਨਾਂ ਦੇ ਨਿੱਜੀ ਸਹਾਇਕ ਤੇ ਉਸਦੇ ਸਾਥੀਆਂ ਨੇ ਹੋਰ ਮੰਤਵ ਲਈ ਵਰਤੇ, ਜਿਸ ਤੋਂ ਬਾਅਦ ਨਵਜੋਤ ਕੌਰ ਸਿੱਧੂ ਨੂੰ ਪਤਾ ਲੱਗਾ ਕਿ ਉਹਨਾਂ ਦੇ ਨਾਲ ਠੱਗੀ ਮਾਰੀ ਗਈ ਹੈ, ਲਗਭਗ ਲਗਭਗ ਦੋ ਕਰੋੜ ਦੀ ਠੱਗੀ ਮਾਰੀ ਗਈ, ਜਿਸ ਤੋਂ ਬਾਅਦ ਨਵਜੋਤ ਕੌਰ ਸਿੱਧੂ ਨੇ ਸ਼ਿਕਾਇਤ ਦਰਜ ਕਰਵਾਈ ਹੈ ਤੇ ਹੁਣ ਪੁਲਿਸ ਇਸ ਸ਼ਿਕਾਇਤ ਦੇ ਉੱਤੇ ਕੀ ਕਾਰਵਾਈ ਕਰਦੀ ਹੈ ਦੇਖਣਾ ਹੋਵੇਗਾ।